ਖੁਸ਼ੀ ਦਾ ਦਿਨ ਹੈ, ਬਹੁਤ ਖੁਸ਼ਹਾਲ ਮਾਹੌਲ ਬਠਿੰਡੇ ਦੇ ਵਿੱਚ ਬਣ ਚੁੱਕਿਆ ਹੈ। ਲੋਕ ਬਾਹਰੋਂ ਦੂਰੋਂ ਦੂਰੋਂ ਆਉਣਾ ਸ਼ੁਰੂ ਹੋ ਗਏ ਨੇ। ਬਠਿੰਡਾ ਵਾਸੀਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ, ਕਿਉਂਕਿ ਆਪਾਂ ਦੂਸਰੀ ਵਾਰ ਇਹ ਕਥਾ, ਸ਼ਿਵ ਪੁਰਾਣ ਜੀ ਦੀ ਕਥਾ, ਅੰਤਰਰਾਸ਼ਟਰੀ ਕਥਾਵਾਚਕ ਪ੍ਰਦੀਪ ਮਿਸ਼ਰਾ ਜੀ ਬਠਿੰਡਾ ਪਹੁੰਚ ਰਹੇ ਨੇ। ਇਹ ਪੰਜਾਬ ਦੇ ਵਿੱਚ, ਬਠਿੰਡਾ ਦੇ ਵਿੱਚ ਦੂਸਰੀ ਵਾਰ ਹੋ ਰਹੀ ਹੈ, ਹੋਰ ਕਿਤੇ ਅੱਜ ਤੱਕ ਨਹੀਂ ਹੋਈ। ਇਹ ਆਪਣੀ ਸਭ ਦੀ ਖੁਸ਼ਕਿਸਮਤੀ ਹੈ। ਪਹਿਲੀ ਚੀਜ਼ ਮੈਂ ਦੁਬਾਰਾ ਦੱਸਦਾ ਵੀ ਕੱਲ ਸਵੇਰੇ ਸ਼ੋਭਾ ਯਾਤਰਾ ਹੈ। ਬਹੁਤ ਹੀ ਵੱਡੇ ਅਰੇਂਜਮੈਂਟ, ਬਹੁਤ ਹੀ ਅਲੱਗ ਅਰੇਂਜਮੈਂਟ ਕੀਤੇ ਗਏ ਨੇ, ਜਿਸ 'ਚ ਰਥ, ਝਾਂਕੀ, ਊਠ, ਘੋੜੇ, ਹਾਥੀ, ਰਥ, ਜਨ ਅਲੱਗ-ਅਲੱਗ ਤਰ੍ਹਾਂ ਦੇ ਬੈਂਡ, ਬਹੁਤ ਸਾਰੇ ਅਰੇਂਜਮੈਂਟ ਅਸੀਂ ਕੀਤੇ ਗਏ ਨੇ। ਉਹ ਜਿਹੜੀ ਸਵੇਰੇ ਪੋਸਟ ਆਫਿਸ ਬਾਜ਼ਾਰ ਚ ਮੰਦਿਰ ਤੋਂ ਸ਼ੋਭਾ ਯਾਤਰਾ ਚੱਲੇਗੀ ਔਰ ਉਹ ਧੋਬੀ ਬਾਜ਼ਾਰ ਹੁੰਦੇ ਹੋਏ, ਫਾਇਰ ਬ੍ਰਿਗੇਡ ਚੌਂਕ ਤੋਂ ਮਾਲ ਰੋਡ ਹੁੰਦੇ ਹੋਏ ਤੇ ਹਨੂਮਾਨ ਮੂਰਤੀ ਕੋਲ ਜਾ ਕੇ ਉਹਦੀ ਸਮਾਪਤੀ ਹੋ ਜਾਏਗੀ। ਇਹ ਆ ਗਈ ਸ਼ੋਭਾ ਯਾਤਰਾ ਬਾਰੇ। ਔਰ ਮੈਂ ਸਭ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਲੋਕੀ ਇਹ ਸ਼ੋਭਾ ਯਾਤਰਾ 'ਚ ਆਉਣ ਤੇ ਇਹ ਸ਼ੋਭਾ ਯਾਤਰਾ ਆਨੰਦ ਮਾਣਨ, ਕਿਉਂਕਿ ਇਸ ਲੈਵਲ ਦੀ ਸ਼ੋਭਾ ਯਾਤਰਾ ਤੁਸੀਂ ਪਿਛਲੇ ਸਾਲ ਤੋਂ ਬਾਅਦ ਦੇਖਿਆ ਹੋਊਗਾ, ਹਜੇ ਤੱਕ ਨਹੀਂ ਹੋਈ। ਅਸੀਂ ਉਮੀਦ ਕਰਦੇ ਹਾਂ ਵੀ ਇਸ ਤਰ੍ਹਾਂ ਦੇ ਅਰੇਂਜਮੈਂਟ ਸ਼ਾਇਦ ਜਲਦੀ ਜਲਦੀ ਨਹੀਂ ਹੁੰਦੇ। ਦੂਸਰੀ ਚੀਜ਼ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਕਿਉਂਕਿ ਪੰਡਾਲ ਵੱਡਾ ਹੈ, ਰਸ਼ ਵੀ ਹੁੰਦਾ ਹੈ, ਤੇ ਕਈ ਪੇਰੈਂਟਸ ਨੂੰ ਫਿਕਰ ਹੁੰਦਾ ਵੀ ਸਾਡੇ ਬੱਚਿਆਂ ਦਾ ਕੀ ਬਣੂਗਾ ਜਾਂ ਸਾਡਾ ਬੱਚਾ ਇੱਧਰ ਉੱਧਰ ਨਾ ਹੋ ਜਾਏ। ਲਾਸਟ ਟਾਈਮ ਵੀ ਤੁਸੀਂ ਦੇਖਿਆ ਹੋਣਾ ਵੀ ਇੱਕ ਦੋ ਬੱਚੇ ਇੱਧਰ ਉੱਧਰ ਹੋਏ ਸੀ, ਅਸੀਂ ਸਾਰੇ ਬੱਚਿਆਂ ਨੂੰ ਉਹਨਾਂ ਪੇਰੈਂਟਸ ਤੱਕ ਪਹੁੰਚਾਇਆ। ਇਸ ਵਾਰੀ ਅਸੀਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਇਹ ਟੈਕਨੋਲੋਜੀ ਲੈ ਕੇ ਆਏ ਹਾਂ। ਇਹ ਟੈਕਨੋਲੋਜੀ ਰਾਹੀਂ ਬੱਚੇ, ਜਿਹੜੇ ਵੀ ਪੇਰੈਂਟਸ ਬੱਚੇ ਨੂੰ ਰਜਿਸਟ੍ਰੇਸ਼ਨ ਸਾਡੇ ਕੋਲ ਕਰਵਾਉਣਗੇ, ਇਹ ਬੈਂਡ ਉਹਦੇ ਹੱਥ ਤੇ ਚਲਾ ਜਾਏਗਾ। ਇਹ ਬੈਂਡ ਉਤਰ ਨਹੀਂ ਸਕਦਾ, ਕੱਟਿਆ ਹੀ ਜਾ ਸਕਦਾ ਹੈ, ਦੁਬਾਰਾ ਉਤਰ ਨਹੀਂ ਸਕਦਾ। ਤੇ ਜਦੋਂ ਉਹ ਰਜਿਸਟਰ ਹੋ ਜਾਏਗਾ, ਬੱਚਾ ਜਿਹੜੀ ਵੀ ਭਾਸ਼ਾ ਜਾਣਦਾ ਹੈ, ਹਿੰਦੀ, ਇੰਗਲਿਸ਼, ਪੰਜਾਬੀ, ਜੋ ਵੀ ਭਾਸ਼ਾ ਉਹ ਜਾਣਦਾ ਹੈ, ਉਹ ਭਾਸ਼ਾ 'ਚ ਫੀਡ ਹੋ ਜਾਏਗੀ। ਤਾਂ ਬੱਚਾ ਕਿਤੇ ਵੀ ਇੱਧਰ ਉੱਧਰ ਬਾਈ ਚਾਂਸ ਹੋ ਜਾਂਦਾ, ਪੇਰੈਂਟਸ ਤੋਂ ਦੂਰ ਹੋ ਜਾਂਦਾ ਹੈ, ਤਾਂ ਸਾਡੇ ਮੋਬਾਈਲ 'ਚ ਜਾਂ ਲੈਪਟਾਪ 'ਚ ਅਸੀਂ ਉਹਦੀ ਇਮੀਡੀਏਟਲੀ ਕਰੰਟ ਲੋਕੇਸ਼ਨ ਵਾਚ ਕਰ ਸਕਦੇ ਹਾਂ, ਬੱਚਾ ਕਿੱਥੇ ਘੁੰਮ ਰਿਹਾ। ਤੇ ਇਹਦੇ ਕਾਰਨ ਬੱਚੇ ਦੀ ਸਿਕਿਉਰਿਟੀ ਜਿਹੜੀ ਪੰਜਾਬ ਦੇ ਵਿੱਚ ਫਸਟ ਟਾਈਮ ਹੋ ਰਹੀ ਹੈ, ਉਹ ਅਸੀਂ ਟੈਕਨੋਲੋਜੀ ਲੈ ਕੇ ਆਏ ਹਾਂ। ਔਰ ਇਹ ਟੈਕਨੋਲੋਜੀ ਬਹੁਤ ਅੱਛੀ ਟੈਕਨੋਲੋਜੀ ਹੈ ਜਿਹੜੀ ਸਾਨੂੰ ਕਿਸੇ ਨੇ ਪ੍ਰੋਵਾਈਡ ਕੀਤੀ ਹੈ। ਦੂਸਰੀ ਚੀਜ਼, ਇਸ ਤੋਂ ਇਲਾਵਾ ਨਾਰਮਲੀ ਲੋਕਾਂ ਦੇ ਚਾਰਜਰ ਗੁੰਮ ਹੋ ਜਾਂਦੇ ਨੇ, ਮੋਬਾਈਲ ਖਰਾਬ ਹੋ ਜਾਂਦੇ ਨੇ ਜਾਂ ਕਈ ਵਾਰ ਸਿਮ ਗੁੰਮ ਹੋ ਜਾਂਦਾ ਹੈ। ਉਹਦੇ ਵਾਸਤੇ ਅਸੀਂ ਮੋਬਾਈਲ ਚਾਰਜਰ ਲਾ ਰਹੇ ਹਾਂ, ਅਲੱਗ-ਅਲੱਗ ਕਨੋਪੀਜ਼ ਲਾ ਰਹੇ ਹਾਂ, ਤਾਂ ਕਿ ਲੋਕ ਉੱਥੇ ਜਾ ਕੇ ਮੋਬਾਈਲ ਬਾਰੇ ਜਾਂ ਸਿਮ ਕੋਈ ਗੁਆਚਿਆ ਤਾਂ ਉੱਥੇ ਜਾ ਕੇ ਆਪਦਾ ਜੋ ਵੀ ਉਹਨਾਂ ਦੀ ਫਾਰਮੈਲਿਟੀ ਹੁੰਦੀ ਹੈ, ਉਹ ਕਰ ਸਕਣ। ਤੀਸਰੀ ਚੀਜ਼ ਜਿਹੜੀ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਇੱਥੇ ਸਾਰੀਆਂ ਚੀਜ਼ਾਂ ਫ੍ਰੀ ਹੈ, ਚਾਹੇ ਇਹ ਬੈਂਡ ਹੈ, ਇਹ ਵੀ ਫ੍ਰੀ ਹੈ। ਸਾਡੇ ਪੂਰੀ ਇਸ ਸੰਸਥਾ ਵੱਲੋਂ ਜਾਂ ਜਿੰਨੇ ਵੀ ਸਾਡੇ ਨਾਲ ਸੰਸਥਾ ਜੁੜੀਆਂ ਹੋਈਆਂ ਨੇ, ਕੋਈ ਵੀ ਸੰਸਥਾ ਕਿਸੇ ਵੀ ਚੀਜ਼ ਦਾ ਕੋਈ ਚਾਰਜ ਨਹੀਂ ਹੈ, ਨਾ ਪਾਸ ਦਾ, ਨਾ ਬੈਂਡ ਦਾ, ਨਾ ਖਾਣ ਪੀਣ ਦਾ, ਨਾ ਕਿਸੇ ਹੋਰ ਫੈਸਿਲਿਟੀ ਦਾ। ਜੇ ਬੰਦਾ ਤੁਹਾਨੂੰ ਕੋਈ ਵੀ ਕਿਸੇ ਵੀ ਚੀਜ਼ ਦਾ ਚਾਰਜ ਕਰਦਾ, it means ਉਹ ਸਾਡੀ ਟੀਮ ਦਾ ਮੈਂਬਰ ਨਹੀਂ ਹੈ। ਇਸ ਕਰਕੇ ਤੁਸੀਂ ਉਹਨਾਂ ਚੀਜ਼ਾਂ ਤੋਂ ਦੂਰ ਰਹਿਣਾ। ਸਭ ਨੂੰ ਅਸੀਂ ਅਰਦਾਸ ਤੇ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ। ਤੀਸਰੀ ਚੀਜ਼, ਜੇ ਤੁਸੀਂ ਦੇਖੋ ਤਾਂ ਕਈ ਬੰਦੇ ਬਿਮਾਰ ਦਵਾਈ ਦੀ ਪ੍ਰੋਪਰ ਅਲੱਗ ਕਨੋਪੀ ਲਾਈ ਗਈ ਹੈ, ਦੋ ਐਂਬੂਲੈਂਸ ਖੜਨਗੀਆਂ ਔਰ ਕਿਸੇ ਨੂੰ ਮੌਕੇ ਤੇ ਕਿਤੇ ਹਸਪੀਟਲ ਲੈ ਕੇ ਜਾਣਾ ਪਵੇ ਤਾਂ ਡਾਕਟਰ ਅਤਿਨ ਵੱਲੋਂ, ਇੰਦਰਾਨੀ ਹਸਪੀਟਲ ਵੱਲੋਂ ਫ੍ਰੀ ਆਫ ਕਾਸਟ ਸਾਰੀ ਸੇਵਾ ਦੇ ਰਹੇ ਨੇ। ਉਹ ਸਾਡੇ ਨਾਲ ਜੁੜੇ ਨੇ। ਇਮੀਡੀਏਟਲੀ ਉੱਥੇ ਲੈ ਕੇ ਜਾਵਾਂਗੇ ਪੇਸ਼ੈਂਟ ਨੂੰ ਤਾਂ ਕਿ ਉਹਦਾ ਇਲਾਜ ਮੁਫਤ ਹੋ ਸਕੇ, ਉੱਥੇ ਵੀ ਕੋਈ ਪੈਸਾ ਨਹੀਂ ਹੈ। ਇਸ ਤਰੀਕੇ ਨਾਲ ਅਸੀਂ ਜਿਹੜਾ ਵੀ ਇਹ ਪ੍ਰੋਗਰਾਮ ਕਰਾ ਰਹੇ ਹਾਂ, ਮੈਂ ਬਾਰ-ਬਾਰ ਕਹਿ ਰਿਹਾ, ਹਰ ਚੀਜ਼ ਲੋਕਾਂ ਲਈ ਫ੍ਰੀ ਹੈ, ਕੋਈ ਪੈਸਾ ਨਹੀਂ ਹੈ। ਕੋਈ ਚੀਜ਼ ਜੋ ਵੇਚਣ ਤੁਹਾਡੇ ਕੋਲ ਆਊਗਾ, ਕੋਈ ਪੈਸਾ ਨਹੀਂ ਦੇਣਾ। ਜੇ ਉਹ ਕੋਈ ਬੰਦਾ ਇਹੋ ਜਿਹਾ ਆਉਂਦਾ, ਸਾਡੀ ਟੀਮ ਦਾ ਮੈਂਬਰ ਨਹੀਂ ਹੈ।
ਟਾਈਮਿੰਗ ਕੀ ਰਹੇਗਾ ਜੀ ਆਖੀ ਜਦੋਂ ਜੀ ਤੇ?
ਸ਼ੋਭਾ ਯਾਤਰਾ ਦੀ ਟਾਈਮਿੰਗ ਸਵੇਰੇ 11 ਵਜੇ ਸਟਾਰਟ ਸ਼ਾਰਪ ਚੱਲ ਪਏਗੀ ਔਰ ਵੈਸੇ ਕਥਾ ਦੀ ਟਾਈਮਿੰਗ ਪਹਿਲੇ 3 ਦਿਨ 1 ਤੋਂ 4 ਤੇ ਬਾਕੀ 3 ਦਿਨ 2 ਤੋਂ 5 ਹੋਏਗੀ।
ਐਂਟਰੀ ਗੇਟ ਦੀ ਗੱਲ ਕਰੀਏ, ਤੁਹਾਡੇ ਵੱਲੋਂ ਐਂਟਰੀ ਗੇਟ, ਕਿੰਨੇ ਐਂਟਰੀ ਗੇਟ ਬਣਾਏ ਗਏ ਨੇ?
ਸੱਤ ਐਂਟਰੀ ਗੇਟ ਬਣਾਏ ਗਏ ਨੇ, ਪਰ ਤੁਸੀਂ ਉਹਨਾਂ ਨੂੰ, ਲੋਕਾਂ ਨੂੰ ਮੈਂ ਦੁਬਾਰਾ ਅਪੀਲ ਕਰਦਾ ਵੀ ਕੋਈ ਵੀ ਇਹ ਚਿੰਤਾ ਨਾ ਕਰੋ ਵੀ ਪਾਸ ਹੀ ਹੈ ਇਕੱਲਾ। ਉਹ ਦੋ ਚਾਰ ਗੇਟਾਂ ਤੋਂ ਇਲਾਵਾ ਬਾਕੀ ਸਾਰੇ ਗੇਟ ਓਪਨ ਰਹਿਣਗੇ। ਫੋਰ ਸਾਈਡ ਓਪਨ ਇਹ ਜਿਹੜਾ ਵੈਨਿਊ ਹੈ, ਕੋਈ ਬੇਫਿਕਰ ਹੋ ਜਾਓ, ਕਿਸੇ ਕੋਲ ਕੋਈ ਪਾਸ ਨਹੀਂ ਹੈ, ਈ ਪਾਸ ਵੀ ਨਹੀਂ ਹੈ, ਬੇਫਿਕਰ ਹੋ ਕੇ ਆਣ।
ਕਿੰਨੀ ਗੈਦਰਿੰਗ ਦਾ ਇੱਥੇ ਜਿਹੜਾ ਹੈਗਾ ਪ੍ਰਬੰਧ ਹੈ?
ਤੁਸੀਂ ਇਹ ਦੇਖੋ ਵੀ 400 ਬਾਈ 1100 ਦਾ ਟੈਂਟ ਲੱਗ ਚੁੱਕਿਆ ਹੈ। ਹੋਰ ਵੀ ਜਿਵੇਂ ਜਿਵੇਂ ਜ਼ਰੂਰਤ ਪਈ, ਕਿਉਂਕਿ ਪਹਿਲੇ 2 ਦਿਨ ਦਾ, ਜਿਵੇਂ ਜਿਵੇਂ ਜ਼ਰੂਰਤ ਪਏਗੀ, ਹੋਰ ਇਹ ਟੈਂਟ ਵਧਾਇਆ ਜਾ ਸਕਦਾ।
ਕਿੰਨੇ ਕੁ ਸ਼ਰਧਾਲੂਆਂ ਦੇ ਆਉਣ ਦੀ ਸੰਭਾਵਨਾ?
ਮੈਨੂੰ ਉਮੀਦ ਹੈ ਵੀ 7 ਦਿਨਾਂ ਦੇ ਵਿੱਚ 20 ਤੋਂ 25 ਲੱਖ ਸ਼ਰਧਾਲੂ ਬੜੇ ਆਰਾਮ ਨਾਲ ਆ ਜਾਣਗੇ।
ਸਰ, ਜਿਹੜੇ ਰੇਲਵੇ ਤੋਂ ਜਾਂ ਬੱਸ ਸਟੈਂਡ ਤੋਂ ਸ਼ਰਧਾਲੂ ਆਉਣਗੇ, ਉਹਨਾਂ ਦੇ ਵਾਸਤੇ?
ਉਹ ਹਜੇ ਉਹਨਾਂ ਦੀ ਸਾਡੀ ਗੱਲ ਕੱਲ ਦਾ ਦਿਨ ਲਾਸਟ ਹੈ, ਚੱਲ ਰਹੀ ਹੈ ਵੀ ਜੇ ਉਹਨਾਂ ਦਾ ਅਸੀਂ ਅਰੇਂਜਮੈਂਟ ਫ੍ਰੀ ਆਫ ਕੋਸਟ ਕਰ ਸਕੀਏ, ਅਦਰਵਾਈਜ਼ ਈ ਰਿਕਸ਼ਾ ਜਾਂ ਆਟੋ ਰਿਕਸ਼ਾ ਆਲਰੇਡੀ ਹੈ, ਕਿਉਂਕਿ ਬਹੁਤ ਜ਼ਿਆਦਾ ਦੂਰ ਨਹੀਂ ਹੈ, ਸਿਰਫ 1.5-2 ਕਿਲੋਮੀਟਰ ਹੈ, ਤਾਂ ਉਹ ਬਹੁਤ ਜ਼ਿਆਦਾ ਆਲਰੇਡੀ ਬਠਿੰਡੇ ਤੋਂ ਦੇਖਿਆ।
ਲੋਕੇਸ਼ਨ ਇੱਕ ਵਾਰ ਦੱਸ ਦਿਓ ਜੀ, ਲੋਕੇਸ਼ਨ ਕਿਹੜੀ ਸਾਈਡ ਤੇ?
ਇਹ ਲੋਕੇਸ਼ਨ ਹੈ ਵੈਸ਼ਨੋ ਦੇਵੀ ਮੰਦਿਰ, ਪਟੇਲ ਨਗਰ, ਬਠਿੰਡਾ।
ਨੇੜੇ ਥਾਣਾ ਕੈਂਟ ਦੇ ਨੇੜੇ?
ਹਾਂ, ਬਿਲਕੁਲ ਥਾਣਾ, ਮਤਲਬ ਲੋਕੇਸ਼ਨ ਹੀ ਇੰਨੀ ਵੱਡੀ ਹੈ ਤੇ ਨੇੜੇ ਥਾਣਾ ਕੈਂਟ ਵੀ ਹੈ, ਥਾਣਾ ਕੈਂਟ ਦੇ ਆਪੋਜ਼ਿਟ ਵੀ ਕਹਿ ਸਕਦੇ ਆ, ਵੈਸ਼ਨੋ ਦੇਵੀ ਮੰਦਿਰ ਵੀ ਹੈ, ਪਟੇਲ ਨਗਰ ਵੀ ਹੈ ਤੇ ਮੇਨ ਹਾਈਵੇ ਬੀਬੀ ਵਾਲਾ ਰੋਡ ਵੀ ਹੈ। ਇਹ ਫੋਰ ਸਾਈਡ ਓਪਨ ਲੋਕੇਸ਼ਨ ਹੈ।
ਸਰ, ਕਈ ਲੋਕ ਗੱਡੀਆਂ ਲੈ ਕੇ ਆਉਣਗੇ ਜੀ ਆਪਣੇ ਉਹਨਾਂ ਤੋਂ?
ਤੁਸੀਂ ਦੇਖਿਆ ਹੋਊਗਾ, ਸਾਡੀ ਜਿਹੜੀ ਸਲਿੱਪ ਰੋਡ ਹੈ, ਜਿੱਥੇ ਹੀ ਇਹ ਲੋਕੇਸ਼ਨ ਖਤਮ ਹੁੰਦੀ ਹੈ, ਇਸ ਤੋਂ ਅੱਗੇ ਸਾਰੀ ਸਲਿੱਪ ਰੋਡ ਪਾਰਕਿੰਗ ਹੈ ਔਰ ਇਹ ਬਹੁਤ ਵੱਡੀ ਸਲਿੱਪ ਰੋਡ ਹੈ। ਜਿੰਨੀਆਂ ਮਰਜ਼ੀ ਗੱਡੀਆਂ ਆ ਜਾਣ, ਪਾਰਕਿੰਗ ਦਾ ਇਸ਼ੂ ਹੈ ਨਹੀਂ, ਕਿਉਂਕਿ ਸਲਿੱਪ ਰੋਡ ਹੀ ਇੰਨੀ ਚੌੜੀ ਤੇ ਇੰਨੀ ਵੱਡੀ ਹੈ। ਅੱਜ ਦੀ ਡੇਟ ਤੁਸੀਂ ਦੇਖੋ, ਸਾਰੀ ਓਪਨ ਹੈ ਔਰ ਰਾਤ ਨੂੰ ਜਿੰਨੇ ਵੀ ਟਰੀਜ਼ ਹੈ, ਸਭ ਤੇ ਲਾਈਟਿੰਗ ਲਾਈ ਗਈ ਹੈ। ਮਾਹੌਲ ਰਾਤ ਨੂੰ ਇੰਨਾ ਅੱਛਾ ਦਿੱਤਾ ਗਿਆ ਹੈ ਵੀ ਕਈ ਬੰਦੇ ਰਾਤ ਨੂੰ ਕੋਈ ਟਹਿਲਣਾ ਚਾਹੁੰਦੇ ਨੇ, ਸੈਰ ਕਰਨਾ ਚਾਹੁੰਦੇ ਨੇ, ਹੋਰ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ ਮਾਹੌਲ ਲੱਗੇਗਾ। ਸ਼ਾਇਦ ਇਹ ਮਾਹੌਲ ਲੋਕ ਕਈ ਕੰਟਰੀਜ਼ ਦੇ ਫੋਰਨ 'ਚ ਵੀ ਨਹੀਂ ਮਿਲਦਾ। ਯੂਰੋਪੀਅਨ ਮਾਹੌਲ ਤੁਹਾਨੂੰ ਬਾਹਰ ਤੁਹਾਨੂੰ ਦੇਖਣ 'ਚ ਮਿਲੇਗਾ।
ਠੀਕ ਹੈ।